Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਸਾਡੇ ਘਰੇ ਘੋੜੀਆਂ ਦਾ ਪਰਵੇਸ਼ ਕਿੱਦਾਂ ਹੋਇਆ, ਘੋੜੀਆਂ ਦਾ ਆਗਮਨ ਕਿੱਦਾਂ ਹੋਇਆ, ਸਭ ਤੋਂ ਪਹਿਲਾਂ ਕਿਹੜਾ ਜਾਨਵਰ ਸਾਡੇ ਘਰੇ ਆਇਆ ਤੇ ਕਿਹਨੇ ਇੱਥੇ ਰੰਗ ਭਾਗ ਲਾਏ। ਅਸੀਂ ਵੀਰ ਜੀ ਮੱਝ ਵੇਚਣ ਗਏ ਹਾਂ ਵੱਲੇ ਮੰਡੀ ਦੀਵਾਲੀ ਤੇ, ਤੇ ਮੱਝ ਵਿਕ ਗਈ ਸਾਡੀ। ਮੱਝ ਵੇਚ ਕੇ ਤੇ ਅਸੀਂ ਸੋਚਿਆ ਕਿ ਮੈਂ ਆਪਣੇ ਪਾਪਾ ਨੂੰ ਕਿਹਾ, ਮੈਂ ਕਿਹਾ ਘੋੜਿਆਂ ਵਾਲੀ ਮੰਡੀ ਵਾਲੇ ਪਾਸੇ ਚੱਲੀਏ ਆਪਾਂ ਤੇ ਦੇਖ ਕੇ ਆਈਏ, ਦੇਖ ਕੇ ਹੀ ਆ ਜਾਵਾਂਗੇ, ਆਪਾਂ ਕਿਹੜਾ ਲੈਣਾ ਕੁਛ। ਕਹਿੰਦੇ ਚਲੋ ਠੀਕ ਆ, ਚੱਲ ਜਾਂਦੇ ਹਾਂ। ਤੇ ਆਪਾਂ ਸਾਰੀ ਮੰਡੀ ਦਾ ਗੇੜਾ ਲਾ ਲਿਆ, ਗੇੜਾ ਲਾ ਲਿਆ। ਜਾਨਵਰ ਬਹੁਤ ਹੀ ਸੋਹਣੇ ਤੋਂ ਸੋਹਣੇ ਸੀਗੇ ਉੱਥੇ। ਤੇ ਉੱਥੇ ਤਾਂ ਦਿਲ ਕਰੇ ਕਿ ਆਹ ਵੀ ਲੈ ਜਾਈਏ ਘਰੇ, ਆਹ ਵੀ ਲੈ ਜਾਈਏ ਘਰੇ, ਆਹ ਵੀ ਲੈ ਜਾਈਏ ਘਰੇ। ਪਰ ਪਹਿਲੀ ਵਾਰੀ ਘੋੜਾ ਜ਼ਿੰਦਗੀ 'ਚ ਘਰੇ ਰੱਖਣਾ ਸੀ ਤਾਂ ਡਰ ਬਹੁਤ ਲੱਗਦਾ ਸੀ। ਇੰਨਾ ਡਰ ਲੱਗਦਾ ਸੀ ਕਿ ਬੱਚੇ ਨੂੰ ਵੀ ਹੱਥ ਲਾਉਣ ਤੋਂ ਡਰ ਲੱਗਦਾ ਸੀ ਮੈਨੂੰ ਕਿ ਯਾਰ ਲੱਤ ਨਾ ਮਾਰ ਦੇ ਕਿਤੇ, ਕਿਉਂਕਿ ਅਣਜਾਣ ਬੰਦਾ ਜਦੋਂ ਹੋਵੇ ਫਿਰ ਡਰ ਤਾਂ ਲੱਗਦਾ ਹੀ ਆ। ਤੇ ਅਸੀਂ ਸਾਰੀ ਮੰਡੀ ਘੁੰਮ ਕੇ ਤੇ ਅਸੀਂ ਕਿਹਾ ਵੀ ਚਲੋ ਹੁਣ ਘਰ ਚੱਲਦੇ ਹਾਂ ਵਾਪਸੀ, ਕੀ ਲੈਣਾ ਜਾਨਵਰ, ਛੱਡੋ ਪਰਾਂ। ਇੱਕ ਨਾ ਵਛੇਰਾ ਮੇਨ ਰੋਡ ਤੇ ਹੀ ਮੰਡੀ ਨੂੰ ਆ ਰਿਹਾ ਸੀ ਤੇ ਅਸੀਂ ਵੀ ਮੋਟਰਸਾਈਕਲ ਸਾਡਾ ਲੱਗਿਆ ਸੀ ਦੂਜੇ ਪਾਸੇ, ਮੱਝਾਂ ਵਾਲੇ ਪਾਸੇ, ਤੇ ਮੋਟਰਸਾਈਕਲ ਲੈਣ ਗਏ ਤੇ ਵਛੇਰਾ ਮੈਨੂੰ ਬਹੁਤ ਸੋਹਣਾ ਲੱਗਿਆ, ਉਹ ਨੀਲਾ ਚੰਬਾ ਸੀਗਾ। ਤੇ ਮੈਂ ਆਪਣੇ ਡੈਡੀ ਜੀ ਨੂੰ ਕਿਹਾ ਕਿ ਮੈਂ ਕਿਹਾ, ਡੈਡੀ ਜੀ, ਆਪਾਂ ਆਹ ਬੱਚਾ ਲੈ ਲਈਏ, ਬਹੁਤ ਸੋਹਣਾ ਬੱਚਾ ਆ, ਕੰਨ ਕੁੰਨ ਦੇਖੋ ਕਿੰਨੇ ਵਧੀਆ ਲੱਗੇ ਆ। ਕਹਿੰਦੇ ਕਿ ਚਲੋ ਪੁੱਛ ਲਓ ਉਹਨਾਂ ਨੂੰ। ਉਹਨਾਂ ਨੂੰ ਉਸ ਟਾਈਮ ਅਸੀਂ ਪੁੱਛਿਆ ਕਿ ਵਛੇਰਾ ਦੇ ਦਿਓ ਸਾਨੂੰ। ਉਹ ਕਹਿੰਦੇ ਕੋਈ ਗੱਲ ਨਹੀਂ, ਗੱਡੀ 'ਚ ਉਤਾਰ ਲਈਏ ਤੇ ਤੁਹਾਨੂੰ ਹੀ ਦੇਵਾਂਗੇ ਵਛੇਰਾ। ਉਹ ਵਛੇਰਾ ਜਿਹੜੇ ਬੰਦੇ ਕੋਲ ਸੀ, ਬੰਦਾ ਬਹੁਤ ਹੀ ਜ਼ਿਆਦਾ ਗੁੱਡ ਬੰਦਾ ਤੇ ਹੀਰਾ ਬੰਦਾ ਸੀਗਾ।
اوہ کہندا کہ کوئی گل نہیں آ، وچھیرا تہانوں ای آپاں دیاں گے۔ اسیں وی موٹرسائیکل لین چل گئے تے اوہناں نے گھوڑیاں والے بنے جا کے تے وچھیرا تار لیا گڈی توں۔ وچھیرا بہت ای سوہنا سی، تہانوں میں پہلاں وی دس چکیا، بہت چنگا تے بہت ای سوہنا بچہ سیگا اوہ۔ اوہ وچھیرے ਦੇ ਮਗਰ اینی زیادہ دنیا پے گئی۔ اوہ چمبا وچھیرا اج توں کوئی 5 سال پہلاں دی گل تہانوں دسن لگا۔ اج توں 5 سال پہلاں اوہ وچھیرا 16,000 دا منڈی چوں خریدیا سی۔ پر جنہاں توں اسیں وچھیرا لیا، اوہناں نوں 18,000 وی اوہ وچھیرے دا ملدا سی اودوں۔ پر اوہناں نے سانوں وچھیرا دتا۔ وچھیرا سانوں دتا، فیر اسیں لے آندا منڈی چوں، تے منڈی چوں گڈی تے چڑھاؤن لگیاں ਸਾਨੂੰ بہت ڈر لگے۔ پر فیر وی اسیں چلو نال اک ویر اوتھے مل گیا، اوہ گھوڑیاں دا تھوڑا ماہر سی۔ اوہنے سانوں گڈی تے چڑھا تا اوتھوں وچھیرا، تے میں وچھیرا لے کے تے گھر نوں آ گیا۔ جدوں میں گھر نوں لے آندا وچھیرا، تے اوہ وچھیرا بہت زیادہ تنگ کرے سانوں، کیونکہ نویں بندے ساں اسیں۔ میں اوہنوں بنھتا لکڑ والی کھرلی نال آؤندیاں ای۔ اوہ لکڑ والی کھرلی تاں تہانوں پتا ہن جانور اوہ طاقت چ سیگا تے ٹائراں والی کھرلی سی۔ اوہ کھرلی ریڑھ کے تے لے گیا پیلی چ۔ تے پیلی چ کھوبا سیگا، جس کارن اوہدے کول کھرلی کھچی نہیں گئی، نہیں تاں اوہنے آپدے وی سٹ مروا دینی سی اوہ۔ فیر میرے فادر صاحب نال اوہ اینا کو زیادہ پیار کرن لگ گیا وچھیرا کہ کھلا ای اسیں چھڈتا گھرے اوہنوں۔ اوہنے ਮੇਰੇ ਫਾਦਰ ਸਾਹਿਬ ਦੇ ਨਾਲ ਨਾਲ ਅੱਗੇ ਪਿੱਛੇ، ਅੱਗੇ ਪਿੱਛੇ ਰਹਿਣਾ। کسے وی بیگانے بندے نوں ہتھ نہیں لاؤن دینا ਮੇਰੇ ਫਾਦਰ ਸਾਹਿਬ ਨੂੰ کہ ایہنوں ہتھ نہ لا، لتاں مارنیاں، دندیاں وڈھنیاں اوہنوں کہ نہ۔ کسے ਬੰਦੇ ਦੀ اینی مجال نہیں سی کہ ਮੇਰੇ ਫਾਦਰ ਸਾਹਿਬ ਨੂੰ ਆਪਦੇ ਮੋਟਰਸਾਈਕਲ ਤੇ ਬਹਾ ਕੇ ਤੇ ਮੇਰੇ ਘਰੋਂ ਕਿਤੇ ਲੈ ਜੇ, ਜਿੰਨਾ ਚਿਰ ਉਹ ਖੁੱਲ੍ਹਾ ਸੀਗਾ।
اینا زیادہ تے موہ پیار اوہدا تے فادر صاحب دا بن گیا۔ فیر اسیں 6 مہینے بیت گئے تے وساکھی دی منڈی آ گئی۔ وساਖੀ ਦੀ ਮੰਡੀ ਤੇ ਅਸੀਂ ਦੋ ਨੁਕਰੇ ਵਛੇਰੇ ਲਏ। ਨੁਕਰੇ ਵਛੇਰੇ ਲਏ ਤੇ ਸਾਡੇ ਤੋਂ ਨਾ ਇੱਕ ਰਾਮਪੁਰੇ ਦਾ ਵੀਰ ਆਉਂਦਾ ਹੀਰਾ, ਘੋੜੀਆਂ ਦਾ ਸਵਾਰ। ਉਹ ਜਿੱਥੇ ਜਾਨਵਰ ਹੋਣ ਚ ਤੁਹਾਨੂੰ ਪਤਾ ਹੀ ਆ, ਫਿਰ ਬੰਦੇ ਤਾਂ ਆਉਣ ਜਾਣ ਲੱਗ ਹੀ ਜਾਂਦੇ ਆ। ਉਹ ਸਾਡੇ ਤੋਂ ਆਇਆ ਤੇ ਮੇਰੇ ਫਾਦਰ ਸਾਹਿਬ ਨੂੰ ਕਹਿੰਦਾ ਕਿ ਬਾਬਾ ਜੀ, ਤੁਸੀਂ ਆਹ ਵਛੇਰੇ ਰੱਖੇ ਆ, ਇਹਨਾਂ ਦਾ ਕੀ ਫਾਇਦਾ, ਤੁਸੀਂ ਘੋੜੀਆਂ ਰੱਖੋ। ਫਾਦਰ ਸਾਹਿਬ ਨੇ ਉਹਨਾਂ ਦੀ ਗੱਲ ਤੇ ਗੌਰ ਕੀਤੀ, ਮੰਨ ਲਈ ਉਹਨਾਂ ਦੀ ਗੱਲ। ਤੇ ਫਾਦਰ ਸਾਹਿਬ ਉਹਨਾਂ ਨੂੰ ਕਹਿੰਦੇ ਕਿ ਜੇ ਕੋਈ ਚੰਗੀ ਘੋੜੀ ਹੈਗੀ ਹੈ ਤਾਂ ਦਵਾ ਦਿਓ ਸਾਨੂੰ। ਤੇ ਘੋੜੀ ਵੀਰ ਜੀ ਉਹਨੇ ਸਾਨੂੰ ਦਵਾਤੀ ਕਾਲੀ ਮਾਰਵਾੜੀ ਘੋੜੀ। ਅਸੀਂ ਇੱਕ ਵਛੇਰਾ ਵਿੱਚ ਦੇ ਦਿੱਤਾ ਨੁਕਰਾ ਤੇ ਮਾਰਵਾੜੀ ਘੋੜੀ ਲੈ ਲਈ ਨਾਲ ਥੋੜ੍ਹੇ ਬਹੁਤੇ, ਚਲੋ ਜਿੰਨੇ ਵੀ ਪੈਸੇ ਦੇ ਦਿੱਤੇ ਆਪਾਂ। ਉਹ ਘੋੜੀ ਵੀਰ ਜੀ ਬੱਚੀ ਸੀ ਤੇ ਨਾਲੇ ਥੋੜ੍ਹੀ ਗਰਮ ਸੁਭਾਅ ਦੀ ਸੀ। ਇਸ ਕਰਕੇ ਅਸੀਂ ਉਹਨੂੰ ਕਿਹਾ ਕਿ ਵੀਰ, ਇਹ ਗਰਮ ਆ ਤੇ ਬੰਦੇ ਨਵੇਂ ਆ ਅਸੀਂ, ਤੇ ਸਾਨੂੰ ਤੰਗ ਕਰੂਗੀ ਇਹ। ਉਹਨੇ ਫਿਰ ਸਾਨੂੰ ਉਹ ਘੋੜੀ ਕਿਸੇ ਕਾਰੀਗਰ ਬੰਦੇ ਨੂੰ ਦੇ ਦਿੱਤੀ ਕਾਲੀ ਤੇ ਸਾਨੂੰ ਇੱਕ ਸੰਜਾਫ ਘੋੜੀ ਲੈ ਦਿੱਤੀ ਗੱਭਣ। ਉਹ ਗੱਭਣ ਪਿੱਛੋਂ ਉਹਨਾਂ ਮਲਾਈ ਹੋਈ ਸੀ ਤੇ 5 ਦਿਨ ਦੀ ਕਹਿ ਕੇ ਉਹਨਾਂ ਸਾਨੂੰ ਦਿੱਤੀ ਸੀ, ਇਹ 5 ਦਿਨ ਹੋ ਗਏ ਆ। ਤੇ ਉੱਥੋਂ ਅਸੀਂ ਖਾਲੀ ਕਰਕੇ ਲਿਆਂਦੀ ਉੱਦਾਂ। ਉਹ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਂ 50 ਦਿਨ ਦੀ ਘੋੜੀ ਚੈੱਕ ਕਰਾਈ, ਘੋੜੀ ਗੱਭਣ ਨਿਕਲ ਆਈ। ਅਸੀਂ ਗੱਭਣ ਦੇ ਚਾਅ ਦੇ ਵਿੱਚ ਉਹਨੂੰ ਬਹੁਤ ਸਾਂਭਿਆ, ਉਹਦੀ ਸਾਂਭ ਸੰਭਾਲ ਕੀਤੀ। ਐਵੇਂ ਕਹੀਏ ਉਸ ਘੋੜੀ ਨੇ ਸਾਨੂੰ ਬਹੁਤ ਲਹਿਣੀਆਂ ਦਿੱਤੀਆਂ, ਬੜਾ ਲਾਭ ਦਿੱਤਾ ਉਹਨੇ। ਫਿਰ ਉਹ ਘੋੜੀ ਨੇ ਇੱਕ ਨੁਕਰਾ ਵਛੇਰਾ ਦਿੱਤਾ ਸਾਡੇ ਘਰੇ। ਉਹ ਵਛੇਰਾ ਵੀ ਮੈਂ ਸੇਲ ਕਰਤਾ, ਘੋੜੀ ਵੀ ਸੇਲ ਕਰਤੀ। ਫਿਰ ਮੈਂ ਇੱਕ ਲਾਲ ਚੰਬੀ ਘੋੜੀ ਲਿਆਂਦੀ। ਲਾਲ ਚੰਬੀ ਘੋੜੀ ਨੇ ਵੀ ਸਾਡੇ ਘਰੇ ਵਛੇਰੀ ਦਿੱਤੀ। ਫਿਰ ਇੱਦਾਂ ਕਾਰੋਬਾਰ ਗਾਂਹ ਚੱਲਦਾ, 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 ਫਿਰ ਅਸੀਂ ਵਪਾਰ ਲਾਈਨ ਦੇ ਵਿੱਚ ਪੈ ਗਏ। ਲੈਣ ਦੇਣ ਕਰਨ ਲੱਗ ਗਏ ਮਾੜਾ ਮੋਟਾ, ਦੇਤੀ ਲੈਣ ਦੀ, ਦੇਤੀ ਲੈਣ ਦੀ।
ਵਛੇਰਾ ਲੈਣ ਦਾ, ਵਛੇਰੀ ਲੈਣ ਦੀ, ਘੋੜੀ ਲੈਣ ਦੀ, ਇੱਦਾਂ ਫਿਰ ਵਪਾਰ ਗਾਂਹ ਦਾ ਗਾਂਹ ਵੱਧਦਾ ਗਿਆ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਜਿੰਨੇ ਜੋਗੇ ਵੀ ਹੈਗੇ ਆ, ਬਹੁਤ ਵਧੀਆ ਚੱਲੀ ਜਾਂਦਾ ਕਾਰੋਬਾਰ। ਤੇ ਇਹ ਤਰੀਕੇ ਨਾਲ ਵੀਰ ਜੀ ਸਾਡੇ ਘਰੇ ਘੋੜੀਆਂ ਨੇ ਪ੍ਰਵੇਸ਼ ਕੀਤਾ। ਤੇ ਮੈਂ ਕਹਿੰਦਾ ਕਿ ਜਦੋਂ ਦਾ ਸਾਡੇ ਘਰੇ ਘੋੜੀਆਂ ਨੇ ਪ੍ਰਵੇਸ਼ ਕੀਤਾ ਨਾ, ਤੇ ਸਾਡੇ ਘਰੇ ਲਹਿਰਾਂ ਬਹਿਰਾਂ ਹੋਈਆਂ ਪਈਆਂ। ਉਸ ਗੁਰੂ ਸਾਹਿਬ ਦੀ ਇੰਨੀ ਕਿਰਪਾ ਆ, ਇੰਨੀ ਮਿਹਰ ਆ ਕਿ ਮੈਂ ਕਹਿੰਦਾ ਕਿ ਕਿਸੇ ਵੀ ਚੀਜ਼ ਦਾ ਕੋਈ ਅੰਤ ਹੀ ਨਹੀਂ ਆ। ਧੰਨ ਧੰਨ ਕਰਾਤੀ ਗੁਰੂ ਸਾਹਿਬ ਨੇ। ਬਾਕੀ ਜਿਹੜੇ ਵੀਰਾਂ ਦੇ ਘਰੇ ਘੋੜੀਆਂ ਆ, ਉਹਨਾਂ ਨੂੰ ਪਤਾ ਹੀ ਆ ਕਿ ਘੋੜੀਆਂ ਦੀ ਬਖਸ਼ਿਸ਼ ਕੀ ਆ, ਇਹ ਕਿੰਨਾ ਕੁ ਤਾਰ ਦਿੰਦੀਆਂ ਬੰਦੇ ਨੂੰ। ਜੇ ਤਾਂ ਮਿਹਰ ਸਤਿਗੁਰੂ ਦੀ ਹੋਏ ਤੇ ਘੋੜੀਆਂ ਘਰੇ ਆ ਜਾਣ, ਤੇ ਮੈਂ ਕਹਿੰਦਾ ਵੀ ਕੰਮ ਦੂਣ ਸਵਾਏ ਹੋ ਜਾਂਦੇ ਆ। ਬਾਕੀ ਜੇ ਵੀਰ ਜੀ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਆਪਣੇ ਚੈਨਲ ਨੂੰ Nukkria ਦੇ ਸ਼ੌਕੀਨ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।